ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ dainiksavera ਟੀਵੀ। ਤੇ ਅੱਜ ਦੇ ਟਾਈਮ ਤੇ ਸੋਹਣੇ ਦਿਖਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੋ ਗਿਆ ਹੈ। ਸੋਹਣੇ ਦਿਖਣ ਦੇ ਲਈ ਬਹੁਤ ਪਾਪੜ ਵੇਲੇ ਜਾਂਦੇ ਨੇ, ਚਾਹੇ bollywood industry ਹੋਵੇ, ਚਾਹੇ ਆਮ ਲੋਕ ਹੋਣ, ਚਾਹੇ ਪੰਜਾਬੀ industry ਹੋਵੇ। ਤੁਹਾਨੂੰ ਇਹ ਗੱਲ ਦੱਸ ਦਿੰਦੇ ਹਾਂ ਕਿ bollywood industry ਦੇ ਲੋਕ ਇੰਨੇ ਜ਼ਿਆਦਾ ਫਿੱਟ ਕਿਉਂ ਨਜ਼ਰ ਆਉਂਦੇ ਨੇ, ਖਾਸ ਕਰਕੇ ਕੁੜੀਆਂ। ਉਹ ਇਸ ਕਰਕੇ ਕਿਉਂਕਿ ਉਹ ਵਰਕਆਊਟ ਜੋ ਨੇ ਆਪਣੇ ਡੇਲੀ ਬੇਸਿਸ ਤੇ ਕਰਦੀਆਂ ਨੇ ਔਰ ਯੋਗਾ ਕਰਦੀਆਂ ਨੇ, ਮੈਡੀਟੇਸ਼ਨ ਕਰਦੀਆਂ ਨੇ, ਜਿਮ ਕਰਦੀਆਂ ਨੇ। ਔਰ ਅੱਜ ਤੁਹਾਡੇ ਨਾਲ ਅਸੀਂ ਗੱਲ ਸ਼ੇਅਰ ਕਰਾਂਗੇ, ਕੁਝ ਆਪਣੀ ਪੰਜਾਬੀ industry ਦੇ ਕਲਾਕਾਰ ਵੀ ਨੇ, ਕੁਝ ਇਨਫਲੂਐਂਸਰਸ ਵੀ ਨੇ ਔਰ ਮੇਨ ਜਿਨ੍ਹਾਂ ਦੀ ਅੱਜ ਗੱਲ ਕਰਨੀ ਅਸੀਂ, ਉਹ ਨੇ Bollywood ਦੀਆਂ ਉਹ ਹਸੀਨਾਵਾਂ ਜਿਹੜੀਆਂ ਮਾਤ ਪਾ ਰਹੀਆਂ ਨੇ ਅੱਜ ਦੇ ਟਾਈਮ ਦੇ ਕਲਾਕਾਰਾਂ ਨੂੰ ਵੀ, ਅੱਜ ਦੇ ਟਾਈਮ ਦੀਆਂ actresses ਨੂੰ ਵੀ ਯੰਗ ਦਿਖ ਕੇ। ਇਸ ਦੇ ਵਿੱਚ ਕੋਈ ਬੋਟੋਕਸ ਦਾ ਰੋਲ ਨਹੀਂ ਹੈ, ਇਹ ਹੈਗੀ ਹੈ ਜੀ ਇੰਟਰਨਲ ਫਿਟਨੈਸ। ਤੁਹਾਡੀ ਇੰਟਰਨਲ ਹੈਲਥ ਦੇ ਬਾਰੇ ਗੱਲ ਕਰਾਂਗੇ ਅਸੀਂ ਅੱਜ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ, bollywood industry ਵਿੱਚ ਸਭ ਤੋਂ ਜ਼ਿਆਦਾ ਜੋ ਵਰਕਆਊਟ ਕਰਦੀ ਹੈ actress, ਉਹ ਹੈਗੀ ਹੈ ਜੀ ਸ਼ਿਲਪਾ ਸ਼ੇਟੀ ਕੁੰਦਰਾ, ਨਾਲ ਦੇ ਨਾਲ ਮਲਾਇਕਾ ਅਰੋੜਾ। ਤੁਹਾਨੂੰ ਦੱਸ ਦਿੰਦੇ ਕਿ ਇਹਨਾਂ ਦੀਆਂ ਅਕਸਰ ਹੀ ਯੋਗਾ ਦੀਆਂ ਵੀਡੀਓਜ਼ ਜੋ ਨੇ ਲਗਾਤਾਰ ਸੋਸ਼ਲ ਮੀਡੀਆ ਤੇ ਧਮਾਲ ਮਚਾਉਂਦੀਆਂ ਨੇ। ਫਿਰ ਚਾਹੇ ਕੋਵਿਡ ਦਾ ਦੌਰ ਸੀਗਾ, ਚਾਹੇ ਨਾਰਮਲ ਡੇਲੀ ਰੂਟੀਨ ਹੈ, ਉਸ ਦੇ ਵਿੱਚ ਇਹਨਾਂ ਨੇ ਵਰਕਆਊਟ ਤਾਂ ਡੈਫੀਨੇਟਲੀ ਕਰਨਾ ਹੁੰਦਾ ਹੈ। ਹੁਣ ਗੱਲ ਕਰਾਂਗੇ ਆਪਣੀ industry ਦੀ ਉਸ ਕੁਈਨ ਦੇ ਬਾਰੇ ਜੋ ਵਰਕਆਊਟ ਤੋਂ ਬਿਨਾਂ ਆਪਣੇ ਦਿਨ ਦੀ ਸ਼ੁਰੂਆਤ ਨਹੀਂ ਕਰਦੀ ਹੈ। ਮੈਂ ਗੱਲ ਕਰ ਰਹੀ ਹਾਂ ਇੱਥੇ ਨੀਰੂ ਬਾਜਵਾ ਦੀ। ਨੀਰੂ ਬਾਜਵਾ ਨੂੰ ਅਸੀਂ ਕਈ ਵਾਰ ਇੰਟਰਵਿਊਜ਼ ਦੇ ਵਿੱਚ ਵੀ ਸੁਣਦੇ ਦੇਖਿਆ ਹੈ ਕਿ ਅਗਰ ਉਹਨਾਂ ਦਾ ਸ਼ੂਟ 4 ਵਜੇ ਹੈ, ਕੋਈ ਮਾਰਨਿੰਗ ਕਾਲ ਹੈ, ਤਾਂ 3 ਵਜੇ ਉੱਠ ਕੇ ਜਿਮ ਜਾਂਦੇ ਨੇ। ਯਾਨੀ ਕਿ ਉਹਨਾਂ ਦੇ ਵੀ ਲਗਾਤਾਰ ਅਸੀਂ ਵੀਡੀਓਜ਼ ਦੇਖੇ ਨੇ, ਚਾਹੇ ਉਹਨਾਂ ਦੀ ਕੋਈ ਫਿਲਮ ਆ ਰਹੀ ਹੈ, ਚਾਹੇ ਕੋਈ ਗਾਣਾ ਆ ਰਿਹਾ ਹੈ, ਨੀਰੂ ਬਾਜਵਾ ਦੀ ਮੋਸਟ ਆਫ the time ਘਰ ਦੇ ਵਿੱਚ ਅਗਰ ਪ੍ਰਮੋਸ਼ਨ ਹੋ ਰਹੀ ਹੈ ਤਾਂ ਜਿਮ ਤੇ ਹੁੰਦੀ ਹੈ, ਟ੍ਰੈਡਮਿਲ ਕਰਦੇ ਆ ਜਾਂ ਜਿਮ ਦਾ ਹੋਰ ਵੀ ਕੋਈ ਵਰਕਆਊਟ ਕਰਦੇ ਆ, ਯੋਗਾ ਕਰਦੇ ਆ, ਮੈਡੀਟੇਸ਼ਨ ਕਰਦੀ ਆ। ਇਸੇ ਤਰ੍ਹਾਂ ਸਾਰਾ ਅਲੀ ਖਾਨ ਨੂੰ ਬਹੁਤ ਵਾਰ ਦੇਖਿਆ ਗਿਆ ਹੈ ਯੋਗਾ ਕਰਦਿਆਂ, ਨਾਲ ਦੀ ਨਾਲ ਬੋਨੀ ਕਪੂਰ ਦੀਆਂ ਦੋਨੋਂ ਕੁੜੀਆਂ ਨੂੰ ਯੋਗਾ ਕਰਦੇ ਦੇਖਿਆ ਗਿਆ ਬਹੁਤ ਵਾਰ। ਤੇ ਇਹ ਜਿਹੜੀਆਂ industry ਦੇ ਵਿੱਚ ਕਿਤੇ ਨਾ ਕਿਤੇ ਪੋਜ਼ਿਟਿਵ ਸਾਈਨਸ ਨੇ, ਇਨਸਪਾਇਰ ਕਰਦੀਆਂ ਨੇ ਆਪਣੀ ਫਿਟਨੈਸ ਦੇ ਨਾਲ ਬਾਕੀ ਦੇ ਲੋਕਾਂ ਨੂੰ। ਤੇ ਮਲਾਇਕਾ ਅਰੋੜਾ, ਕਰੀਨਾ ਕਪੂਰ ਔਰ ਕਰਿਸ਼ਮਾ ਕਪੂਰ, ਇਹਨਾਂ ਦੀਆਂ ਅਕਸਰ ਅਸੀਂ ਸੋਸ਼ਲ ਮੀਡੀਆ ਤੇ ਫਿਟਨੈਸ ਵੀਡੀਓਜ਼ ਜ਼ਰੂਰ ਦੇਖਦੇ ਹਾਂ। ਉਧਰ ਸੋਨਾਕਸ਼ੀ ਸਿਨਹਾ ਭਾਵੇਂ ਦੇਖਣ ਦੇ ਵਿੱਚ ਸਕਰੀਨ ਤੇ ਮੋਟੀ ਲੱਗਦੀ ਹੈ, ਪਰ ਉਹ ਵੀ ਵਰਕਆਊਟ ਆਪਣਾ ਉਸੇ ਤਰ੍ਹਾਂ ਹੀ ਕੰਟੀਨਿਊ ਰੱਖਦੀ ਹੈ। ਕਟਰੀਨਾ ਕੈਫ ਨੂੰ ਬਹੁਤ ਜ਼ਿਆਦਾ ਵਰਕਆਊਟ ਕਰਦੇ ਦੇਖਿਆ ਜਾਂਦਾ ਹੈ। ਕਟਰੀਨਾ ਕੈਫ ਦੀ ਆਪਣੀ ਪਰਸਨਲ ਟ੍ਰੇਨਰ ਦੇ ਨਾਲ ਲਗਾਤਾਰ ਵੀਡੀਓਜ਼ ਜੋ ਨੇ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੁੰਦੀਆਂ ਨੇ। ਇਹਨਾਂ ਦੇ ਅਗਰ ਕੋਵਿਡ ਦੌਰ ਦੀ ਅਸੀਂ ਗੱਲ ਕਰੀਏ, ਕੋਵਿਡ ਦੌਰ ਦੇ ਵਿੱਚ ਇਹਨਾਂ ਨੇ ਘਰਾਂ ਦੇ ਕੰਮ ਵੀ ਕੀਤੇ ਨੇ। ਘਰ ਦੇ ਕੰਮ ਕਰਦੇ ਕਰਦੇ ਵੀ ਇਹਨਾਂ ਦੀਆਂ ਵੀਡੀਓਜ਼ ਵੀ ਬਹੁਤ ਵਾਇਰਲ ਹੋਈਆਂ ਨੇ। ਕਈ ਵਾਰ ਇਹਨਾਂ ਨੇ ਕੁਕਿੰਗ ਵੀਡੀਓਜ਼ ਵੀ ਆਪਣੀਆਂ ਸ਼ੇਅਰ ਕੀਤੀਆਂ ਨੇ, ਕਿਉਂਕਿ ਦਿਲਜੀਤ ਦੋਸਾਂਝ ਦੀਆਂ ਅਸੀਂ ਅਕਸਰ ਦੇਖਦੇ ਹਾਂ ਕੁਕਿੰਗ ਵੀਡੀਓਜ਼, ਪਰ ਕੋਵਿਡ ਦਾ ਜਦੋਂ ਦੌਰ ਸੀਗਾ, ਸਾਰੇ ਕਲਾਕਾਰਾਂ ਨੇ ਘਰਾਂ ਦੇ ਵਿੱਚ ਕੁਕਿੰਗ ਕਰਨੀ ਸ਼ੁਰੂ ਕਰ ਦਿੱਤੀ ਸੀਗੀ ਔਰ ਉਹ ਕੁਕਿੰਗ ਵੀਡੀਓਜ਼ ਵੀ ਬਹੁਤ ਜ਼ਿਆਦਾ ਵਾਇਰਲ ਹੋਈਆਂ। ਸੋ ਇਹਨਾਂ ਦੀ ਕੁਕਿੰਗ ਦੀ ਅਗਰ ਗੱਲ ਕਰੀਏ ਆਪਾਂ, ਤਾਂ ਇਹਨਾਂ ਦਾ ਖਾਣਾ ਪੀਣਾ ਵੀ ਕੋਈ ਬਹੁਤ ਜ਼ਿਆਦਾ ਰੋਟੀਆਂ ਜਾਂ ਚਾਵਲ ਤੇ ਡਿਪੈਂਡ ਨਹੀਂ ਹੁੰਦੇ। ਸੈਲਡ, ਫਰੂਟਸ ਔਰ ਜਾਂ ਫਿਰ ਹੈਲਦੀ ਤਰੀਕੇ ਦੇ ਨਾਲ ਆਪਣੇ ਆਪ ਨੂੰ ਕਿੱਦਾਂ ਫਿਟ ਰੱਖਣਾ ਹੈ, ਇਹ ਤੁਸੀਂ ਸਿੱਖ ਸਕਦੇ ਹੋ Bollywood ਦੇ ਉਹਨਾਂ ਕਲਾਕਾਰਾਂ ਤੋਂ ਜਿਨ੍ਹਾਂ ਦੀ ਤੁਸੀਂ ਵੀਡੀਓਜ਼ ਔਰ ਤਸਵੀਰਾਂ ਲਗਾਤਾਰ ਸਕਰੀਨ ਤੇ ਦੇਖ ਰਹੇ ਹੋ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, dainiksavera ਟੀਵੀ, ਚੰਡੀਗੜ੍ਹ।